ਦਲ ਖੇਤੀਬਾੜੀ ਨਾਲ ਕਿਸਾਨਾਂ ਦੀ ਪਾਰਟੀ ਮੰਨੀ ਜਾਂਦੀ ਸੀ। ਲੋਕ ਕੌਮ ਕਰਕੇ ਅਕਾਲੀ ਦਲ ਨੂੰ ਬਾਬੇ ਨਾਨਕ ਦੀ ਤਕੜੀ ਨਾਲ ਮੈਚ ਕਰਦੇ ਸੀ। ਨਾ ਤੇ ਇਹਨਾਂ ਨੇ ਕਿਸਾਨੀ ਦਾ ਧਿਆਨ ਰੱਖਿਆ ਤੇ ਨਾ ਸਿੱਖ ਕੌਮ। ਜਿਵੇਂ ਬੰਦਾ ਉਂਗਲ ਕੱਟ ਕੇ ਸ਼ਹੀਦ ਬਣਨਾ ਚਾਹੁੰਦਾ, ਉਹ ਕੰਮ ਇਹਨਾਂ ਨੇ ਕੀਤਾ। ਇਹਨਾਂ ਨੇ ਸਿੱਖ ਧਰਮ ਦਾ ਵੀ ਧਿਆਨ ਨਹੀਂ ਰੱਖਿਆ। ਜਿਹੜੀ ਬੇਅਦਬੀ ਗੁਰੂ ਸਾਹਿਬ ਦੀ ਅੰਗਾਂ ਦੀ ਹੋਈ, ਉਹ ਇਹਨਾਂ ਦੇ ਰਾਜ ਦੇ ਦੌਰਾਨ ਹੋਈ। ਜੱਤ ਰਹੇ ਸੀ ਨਿਹੱਤੇ, ਜਿਨ੍ਹਾਂ ਦੇ ਹੱਥਾਂ 'ਚ ਵੀ ਕੁਛ ਨਹੀਂ ਸੀ, ਉੱਥੇ ਗੋਲੀਆਂ ਚਲਾਈਆਂ। ਲੋਕਾਂ ਨੂੰ ਹੁਣ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਨਹੀਂ ਰਿਹਾ।
ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਨਾ ਤਾਂ ਕਿਸਾਨਾਂ ਦੀ ਹੋਈ ਹੈ ਤੇ ਨਾ ਹੀ ਕੌਮ ਦੀ ਹੋਈ ਹੈ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸੁਲਤਾਨਪੁਰ ਲੋਧੀ ਵਿੱਚ ਚੋਣ ਪ੍ਰਚਾਰ ਕਰਦਿਆਂ ਹੋਇਆਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪਹਿਲਾਂ ਕਿਸਾਨ ਮਾਰੂ ਬਿੱਲਾਂ ਦੀ ਹਮਾਇਤ ਕੀਤੀ, ਜਦੋਂ ਵਿਰੋਧ ਹੋਇਆ, ਇਹਨਾਂ ਨੂੰ ਡਰ ਆਇਆ ਤਾਂ ਇਹਨਾਂ ਨੇ ਕੁਰਸੀ ਛੱਡੀ ਹੈ। ਉਸ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਨਾਲ ਹੀ ਇਹ ਕਿਹਾ ਕਿ ਇਹ ਪਾਰਟੀ ਸਿੱਖ ਕੌਮ ਦੇ ਸਿਰ ਤੇ ਖੜੀ ਹੋਈ ਸੀ, ਪਰ ਇਹਨਾਂ ਨੇ ਬੇਅਦਬੀਆਂ ਕਰਵਾਈਆਂ ਨੇ ਤੇ ਨਾਲ ਹੀ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਵਾਈਆਂ ਨੇ। ਰਾਣਾ ਇੰਦਰ ਪ੍ਰਤਾਪ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕੋਈ ਸਟੈਂਡ ਨਹੀਂ ਹੈ, ਬਾਰ-ਬਾਰ ਉਹ ਪਾਰਟੀਆਂ ਬਦਲਦੇ ਨੇ, ਬਸ ਤਾਕਤ ਹਾਸਲ ਕਰਨਾ ਚਾਹੁੰਦੇ ਨੇ।
ਪ੍ਰਚਾਰ ਮੈਂ ਇਹ ਕਹਿ ਸਕਦਾ ਵੀ ਪੂਰੀ ਸਪੀਡ ਤੇ ਚੱਲ ਰਿਹਾ ਅੱਜ ਦੀ ਡੇਟ 'ਚ। ਪਿੰਡੋਂ ਪਿੰਡ ਦਿਹਾੜੀ ਦੇ ਅਪਰੋਕਸੀਮੇਟਲੀ 14 ਤੋਂ 15 ਪਿੰਡ ਕੱਢੀ ਦੇ, ਤੇ ਅੱਜ ਦੀ ਡੇਟ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਕਿਸੇ ਬੰਦੇ ਨੂੰ ਵੀ ਬੇਨਤੀ ਕਰੀਏ ਤੇ ਬੰਦਾ ਮਨਾ ਨਹੀਂ ਕਰਦਾ।
ਜਦੋਂ ਗੱਲ ਕੀਤੀ ਜਾਂਦੀ ਹੈ ਕਿ ਤਿੰਨ ਕੈਂਡੀਡੇਟ ਜਿਹੜੇ ਅਲੱਗ-ਅਲੱਗ ਪਾਰਟੀਆਂ ਜਾਂ ਮੰਨ ਲਓ ਕਿ ਮੁੱਖ ਪਾਰਟੀਆਂ ਦੇ ਤਿੰਨ ਕੈਂਡੀਡੇਟ ਹੈ, ਚੌਥੇ ਕੈਂਡੀਡੇਟ ਤੁਸੀਂ ਆਜ਼ਾਦ ਹੋ, ਕਿੱਥੇ ਮੰਨਦੇ ਹੋ ਆਪਣੇ ਆਪ ਨੂੰ?
ਮੈਂ ਤਾਂ ਆਪਦੇ ਆਪ ਨੂੰ ਲੋਕਾਂ ਦੇ ਦਿਲ 'ਚ ਮੰਨਦਾ।
ਤੇ ਰਾਣਾ ਜੀ, ਗੱਲ ਕੀਤੀ ਜਾਵੇ ਕੈਪਟਨ ਹਰਮਿੰਦਰ ਸਿੰਘ ਦੀ, ਕੈਪਟਨ ਹਰਮਿੰਦਰ ਸਿੰਘ ਕਹਿੰਦੇ ਨੇ ਕਿ ਉਹਨਾਂ ਦੀ ਵੋਟ ਬੈਂਕ ਜਿਹੜਾ 40,000 ਤੋਂ ਉੱਪਰ ਹੋਏਗਾ, ਉਹ ਜਿੱਤ ਦਰਜ ਕਰਨਗੇ।
ਦੇਖੋ, ਅਗਰ ਇਹ ਵੇਖੀਏ ਨਾ ਜੀ, ਸੁਲਤਾਨਪੁਰ ਲੋਧੀ ਇੱਕ ਨੈਚੁਰਲੀ ਅਕਾਲੀ ਦਲ ਦੀ ਸੀਟ ਸੀਗੀ, ਤੇ ਇਸ ਇਲਾਕੇ 'ਚ ਕੀ ਸਾਰੇ ਪੰਜਾਬ ਦੇ ਵਿੱਚ ਲੋਕ ਅਕਾਲੀ ਦਲ ਨਾਲ ਇਸ ਕਰਕੇ ਜੁੜੇ ਹੋਏ ਸੀ ਕਿਉਂਕਿ ਦੋ ਚੀਜ਼ਾਂ ਸੀਗੀਆਂ। ਨੰਬਰ 1 ਤੇ ਅਕਾਲੀ ਦਲ ਖੇਤੀਬਾੜੀ ਨਾਲ ਕਿਸਾਨਾਂ ਦੀ ਪਾਰਟੀ ਮੰਨੀ ਜਾਂਦੀ ਸੀ। ਦੂਸਰਾ, ਸਿੱਖ ਕੌਮ ਦਾ ਵੀ ਇੱਕ ਲਿੰਕ ਸੀਗਾ ਅਕਾਲੀ ਦਲ ਦੇ ਨਾਲ। ਲੋਕ ਕੌਮ ਕਰਕੇ ਅਕਾਲੀ ਦਲ ਨੂੰ ਬਾਬੇ ਨਾਨਕ ਦੀ ਤਕੜੀ ਨਾਲ ਮੈਚ ਕਰਦੇ ਸੀਗੇ। ਪਰ ਜੋ ਪਿਛਲਿਆਂ 15 ਸਾਲਾਂ 'ਚ ਹੋਇਆ, 10 ਸਾਲਾਂ ਇਹਨਾਂ ਦੇ ਰਾਜ 'ਚ, ਨਾ ਤੇ ਇਹਨਾਂ ਨੇ ਕਿਸਾਨੀ ਦਾ ਧਿਆਨ ਰੱਖਿਆ ਤੇ ਨਾ ਸਿੱਖ ਕੌਮ ਦਾ। ਜੇ ਆਪਾਂ ਕਿਸਾਨੀ ਦੀ ਗੱਲ ਕਰ ਲਈਏ, ਜਿਹੜੇ ਕਾਲੇ ਕਾਨੂੰਨ ਆਏ ਉਹ ਇਹਨਾਂ ਦੀ ਨੌਲੇਜ 'ਚ ਆਏ, ਇਹਨਾਂ ਨੇ ਉਹਨਾਂ ਕਾਲਿਆਂ ਕਾਨੂੰਨਾਂ ਦੇ ਉੱਤੇ ਸਾਈਨ ਕੀਤੇ ਤੇ ਇੱਥੇ ਤੱਕ ਵੀ ਸਟੇਟਮੈਂਟ ਦਿੱਤੀ ਕਿ ਇਹ ਕਾਲੇ ਕਾਨੂੰਨ ਜਿਹੜੇ ਫਾਰਮਰ ਬਿੱਲ ਸੀ, ਉਦੋਂ ਕਾਲੇ ਕਾਨੂੰਨ ਨਹੀਂ, ਉਦੋਂ ਫਾਰਮਰ ਬਿੱਲ ਦੇ ਹਿਸਾਬ ਨਾਲ ਕਹਿੰਦੇ ਸੀ ਕਿ ਫਾਰਮਰ ਬਿੱਲ ਜਿਹੜਾ ਹੈਗਾ ਇਹ ਪੰਜਾਬ ਦੇ ਕਿਸਾਨਾਂ ਦੇ ਲਈ ਫਾਇਦੇਮੰਦ ਹੈ। ਤੇ ਜਦੋਂ ਇਹਨਾਂ ਨੂੰ ਸਮਝ ਆਇਆ ਕਿ ਲੋਕਾਂ ਨੂੰ ਸਮਝ ਆ ਗਿਆ ਕਿ ਵੀ ਇਹਦਾ ਫਾਇਦਾ ਨਹੀਂ, ਇਹਦਾ ਨੁਕਸਾਨ ਹੈ, ਤੇ ਫਿਰ ਜਿਵੇਂ ਬੰਦਾ ਉਂਗਲ ਕੱਟ ਕੇ ਸ਼ਹੀਦ ਬਣਨਾ ਚਾਹੁੰਦਾ, ਉਹ ਕੰਮ ਇਹਨਾਂ ਨੇ ਕੀਤਾ ਕਿ ਆਪਦੀ ਮਿਨਿਸਟਰੀ ਨੂੰ ਰਿਜ਼ਾਈਨ ਕਰ ਦਿੱਤਾ ਕਿ ਲੋਕ ਸੋਚਣਗੇ ਵੀ ਇਹਨਾਂ ਨੇ ਬਹੁਤ ਵੱਡੀ ਚੀਜ਼ ਕੀਤੀ ਆ, ਬਟ ਰਿਐਲਿਟੀ ਦੇ ਵਿੱਚ ਇਹ ਕਿਸਾਨਾਂ ਨੂੰ ਮਾਰਨ ਵਾਲਾ ਡਿਸੀਜਨ ਸੀ ਤੇ ਕਿਸਾਨਾਂ ਦੀ ਜਿੱਤ ਹੋਈ ਹੈ ਲੜਾਈ ਕਰਨ ਤੋਂ ਬਾਅਦ। ਦੂਜਾ, ਅਕਾਲੀ ਦਲ ਸਿੱਖ ਕੌਮ ਨਾਲ ਜੁੜੀ ਹੋਈ ਪਾਰਟੀ ਸੀ ਤੇ ਇਹਨਾਂ ਨੇ ਸਿੱਖ ਧਰਮ ਦਾ ਵੀ ਧਿਆਨ ਨਹੀਂ ਰੱਖਿਆ। ਜਿਹੜੀ ਬੇਅਦਬੀ ਗੁਰੂ ਸਾਹਿਬ ਦੀ ਅੰਗਾਂ ਦੀ ਹੋਈ, ਉਹ ਇਹਨਾਂ ਦੇ ਰਾਜ ਦੇ ਦੌਰਾਨ ਹੋਈ, ਪਹਿਲੀ ਗੱਲ। ਦੂਜੀ ਗੱਲ, ਉਹਦੇ ਉੱਤੇ ਇਹਨਾਂ ਨੇ ਕੀਤਾ ਕਿ ਜਿਹੜੇ ਲੋਕ ਉੱਥੇ ਬੈਠੇ ਵਾਹਿਗੁਰੂ ਵਾਹਿਗੁਰੂ ਜਪ ਰਹੇ ਸੀ, ਨਿਹੱਤੇ ਜਿਨ੍ਹਾਂ ਦੇ ਹੱਥਾਂ 'ਚ ਵੀ ਕੁਛ ਨਹੀਂ ਸੀ, ਉੱਥੇ ਗੋਲੀਆਂ ਚਲਾਈਆਂ ਤੇ ਪਰਚੇ 'ਚ ਲਿਖਿਆ ਜੀ ਅਣਪਛਾਤੇ। ਕੋਈ ਪੁਲਿਸ ਬੰਦਿਆਂ ਅਣਪਛਾਤੇ ਹੋ ਵੀ ਸਕਦੀ ਆ। ਇਹਨਾਂ ਦਾ ਅਕਾਲੀ ਦਲ ਦਾ ਥਾਟ ਪ੍ਰੋਸੈਸ ਹੀ ਪਹਿਲੇ ਦਿਨ ਤੋਂ ਕਲੀਅਰ ਨਹੀਂ ਸੀਗਾ। ਸੋ ਨਾ ਇਹਨਾਂ ਨੇ ਸਿੱਖ ਕੌਮ ਦਾ ਧਿਆਨ ਰੱਖਿਆ ਤੇ ਨਾ ਕਿਸਾਨਾਂ ਦਾ ਧਿਆਨ ਰੱਖਿਆ। ਸੋ ਅੱਜ ਜੋ ਅਕਾਲੀ ਦਲ ਦਾ ਵੋਟ ਬੈਂਕ ਜਿਹਨੂੰ ਮੰਨ ਕੇ ਚੱਲਦੇ ਸੀ, ਉਹ ਅੱਜ ਰਿਹਾ ਨਹੀਂ ਔਨ ਗਰਾਊਂਡ।
ਨਹੀਂ ਲੱਗਦਾ ਤੁਹਾਨੂੰ ਕਿ ਬੇਅਦਬੀ ਵਾਲਾ ਜਿਹੜਾ ਮੁੱਦਾ ਇਸ ਵਾਰ ਫਿਰ ਨੁਕਸਾਨ ਕਰੇਗਾ ਅਕਾਲੀ ਦਲ ਦਾ?
ਵੇਖੋ ਜੀ, ਲੋਕਾਂ ਨੂੰ ਹੁਣ ਅਕਾਲੀ ਦਲ ਦੇ ਵਿੱਚ ਵਿਸ਼ਵਾਸ ਨਹੀਂ ਰਹਿ ਗਿਆ, ਕੋਈ ਵਿਸ਼ਵਾਸ ਨਹੀਂ ਲੋਕਾਂ ਨੂੰ। ਪਹਿਲਾਂ ਵਿਸ਼ਵਾਸ ਕਰਕੇ ਨਾਲ ਜੁੜੇ ਸੀ, ਅੱਜ ਦੀ ਡੇਟ 'ਚ ਨਹੀਂ, ਪੂਰਾ ਨੁਕਸਾਨ ਹੋਇਆ।
ਅੱਛਾ, ਆਮ ਆਦਮੀ ਪਾਰਟੀ ਨੂੰ ਕਿੱਥੇ ਮੰਨਦੇ ਹੋ, ਕਿੰਨੇ ਵੋਟ ਮੰਨਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਜਿਹੜੇ ਸੱਜਣ ਸਿੰਘ ਚੀਮਾ ਤੁਹਾਡੇ ਵਿਰੋਧੀ ਕੈਂਡੀਡੇਟ, ਉਹ ਕਹਿੰਦੇ ਨੇ ਕਿ ਤੁਸੀਂ ਸਾਰੇ ਉੱਪਰ ਉੱਪਰ ਚੋਣ ਲੜ ਰਹੇ ਹੋ, ਆਪਸ ਵਿੱਚ ਹੀ ਲੜੀ ਜਾਂਦੇ ਹੋ, ਵੋਟ ਬੈਂਕ ਤਾਂ ਮੇਰੇ ਕੋਲ ਹੈ ਜਾਂ ਮੈਂ ਹੀ ਜਿੱਤੂੰਗਾ।
ਦੇਖੋ, ਵੋਟ ਬੈਂਕ ਦੋਵਾਂ ਕੋਲ ਹੈ, ਜਾਂ ਤਾਂ ਵੋਟ ਬੈਂਕ ਕੈਪਟਨ ਹਰਮਿੰਦਰ ਸਿੰਘ ਜੀ ਕੋਲ ਹੈ, ਉਹ ਵੀ ਕਹਿੰਦੇ ਮੇਰੇ ਕੋਲ 40,000 ਵੋਟ ਘਰੋਂ ਲੈ ਕੇ ਤੁਰਦਾ, ਤੇ 5 ਸਾਲ ਉਹ ਕਾਂਗਰਸ 'ਚ ਰਹੇ ਐਸ ਚੇਅਰਮੈਨ ਤੇ ਅਖੀਰਲੇ 3 ਮਹੀਨਿਆਂ 'ਚ ਉਹ ਅਕਾਲੀ ਦਲ 'ਚ ਚਲੇ ਗਏ ਟਿਕਟ ਲੈਣ ਨੂੰ। ਇਹ ਤਾਂ ਸ਼ੁਕਰ ਹੈ ਕਿ ਅਕਾਲੀ ਦਲ ਤੇ ਹਾਥੀ ਇਕੱਠੇ ਹੋ ਗਏ, ਨਹੀਂ ਇਹਨਾਂ ਨੇ ਹਾਥੀ ਤੇ ਜਾ ਚੜ੍ਹਨਾ ਸੀ, ਕਿਤੇ ਨਾ ਕਿਤੇ ਜ਼ਰੂਰ ਚੜ੍ਹਨਾ ਸੀ। ਸੋ ਅਕਾਲੀ ਦਲ ਦਾ ਕੋਈ ਬੇਸ ਨਹੀਂ ਰਿਹਾ। ਜਿੱਥੇ ਤੇ ਆਪਾਂ ਗੱਲ ਸੱਜਣ ਸਿੰਘ ਚੀਮਾ ਜੀ ਦੀ ਗੱਲ ਕਰ ਲਈਏ, ਉਹਨਾਂ ਨੇ ਪਹਿਲਾਂ ਤਾਂ ਆਪ ਦਾ ਝੰਡਾ ਚੱਕਿਆ, ਝਾੜੂ ਦੇ ਆਈਡੀਓਲੋਜੀ ਸੁਲਤਾਨਪੁਰ ਦੇ ਲੋਕਾਂ ਨੂੰ ਦਿੱਤੀ। ਉਹਦੇ ਤੋਂ ਬਾਅਦ ਉਹ ਚੱਲ ਪਏ ਅਕਾਲੀ ਦਲਾਂ ਨੂੰ। ਜਦੋਂ ਇੱਥੋਂ ਹਾਰ ਗਏ ਉਹਨਾਂ ਨੂੰ ਵੀ ਇਹੀ ਸੀ ਵੀ ਮੈਂ ਕਿਤੇ ਨਾ ਕਿਤੇ MLA ਜ਼ਰੂਰ ਬਣਾ। ਫਿਰ ਉਹ ਚਲੇ ਗਏ ਅਕਾਲੀ ਦਲ ਦੇ ਵਿੱਚ, ਉਸ ਪਾਰਟੀ ਦੇ ਵਿੱਚ ਜਿੱਥੇ ਨਾ ਕੌਮ ਦਾ ਧਿਆਨ ਰੱਖਿਆ ਗਿਆ ਤੇ ਨਾ ਕਿਸਾਨਾਂ ਦਾ ਧਿਆਨ ਰੱਖਿਆ ਗਿਆ। 3.5 ਸਾਲ ਉੱਥੇ ਬਤੀਤ ਕੀਤੇ, ਮਗਰੋਂ ਫੇਰ ਆ ਕੇ ਝਾੜੂ ਚੱਕ ਲਿਆ। ਬੰਦਾ ਕਿਤੇ ਤੇ ਟਿਕ ਕੇ ਰਵੇ, ਕੋਈ ਤਾਂ ਆਈਡੀਓਲੋਜੀ ਹੋਵੇ।
ਰਾਣਾ ਇੰਦਰ ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਸੁਲਤਾਨਪੁਰ ਲੋਧੀ ਦੇ ਲੋਕ ਹੁਣ ਬਹੁਤ ਧੱਕਾ ਸਹਿ ਚੁੱਕੇ ਨੇ, ਉਹਨਾਂ ਨੂੰ ਹੁਣ ਬਦਲਾਅ ਦਿੱਤਾ ਜਾਵੇਗਾ। ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਦੀਆਂ ਲੋਕਾਂ ਦੀਆਂ ਜਿੰਨੀਆਂ ਖੁਆਇਸ਼ਾਂ ਨੇ, ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮਣੀਆ ਦੀ ਰਿਪੋਰਟ, MINI POCKET NEWS.
ਵੀਰੇ, ਤੁਹਾਨੂੰ ਪਤਾ ਹੈ ਸੁਲਤਾਨਪੁਰ ਵਿੱਚ ਕੀ ਚੱਲਦਾ ਹੈ?
ਉਹ ਭਰਾ ਜੀ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਤਾਂ ਬੱਚੇ ਬੱਚੇ ਨੂੰ ਪਤਾ ਆ ਕਿ ਕੀ ਚੱਲਦਾ ਆ। ਬਾਕੀ ਤੁਸੀਂ ਦੱਸ ਦਿਓ ਕੀ ਚੱਲਦਾ ਆ।
ਲੈ ਸੁਣ ਫੇਰ।
ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ, ਰਾਣੇ ਦੀ ਬੱਲੇ ਬੱਲੇ।
ਐਤਕੀ ਬੱਲਾ ਚਲਾਉਣਾ, ਜਿੱਥੇ ਰਾਣਾ ਉੱਥੇ ਜਾਣਾ। ਸੁਲਤਾਨਪੁਰ ਲੋਧੀ ਵਿੱਚ ਆਜ਼ਾਦ ਉਮੀਦਵਾਰ ਤੁਹਾਡੇ ਆਪਣੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਕਾਮਯਾਬ ਬਣਾਓ।